One, two.
ਤਾਂ ਅੱਜ ਮੈਂ ਸੋਚਿਆ ਕਿ ਮੈਂ ਗੁੱਤ ਕਰੂੰਗੀ, ਕਿਉਂਕਿ ਮੈਂ ਸਵੇਰ ਦੀ ਗੁੱਤ ਕੀਤੀ ਹੋਈ ਹੈ, ਠੀਕ ਹੈ, ਤੇ ਮੈਨੂੰ ਬਹੁਤ ਸਹੀ ਲੱਗ ਰਹੀ ਹੈ ਗੁੱਤ। ਸੋ ਅੱਜ ਵਾਲ ਖੁੱਲ੍ਹੇ ਨਹੀਂ ਹੋਣਗੇ ਯਾ।
ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤੇ ਕਿਵੇਂ ਤੁਸੀਂ ਸਾਰੇ? So welcome back to the channel. I'm Jasmine and welcome to the day four of Navratri, or we can say the Sanjhi Puja. ਸੋ ਸਭ ਤੋਂ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਲਾਈਟ ਗਈ ਹੋਈ ਸੀ, ਲਾਈਕ ਸਵੇਰ ਦੀ ਲਾਈਟ ਸੀਗੀ, ਬਸ ਸ਼ਾਮ ਨੂੰ ਜਾ ਕੇ ਗਿਆ ਲਾਈਟ ਪਈ ਚਲੀ ਗਈ। ਐਂਡ I ਕੱਲ੍ਹ ਜਦੋਂ ਸਾਡੇ ਘਰ 'ਚ ਸਾਂਝੀ ਪੂਜਾ ਹੋ ਗਈ ਸੀ, ਠੀਕ ਹੈ, ਅਸੀਂ ਜਦੋਂ ਦੂਜੇ ਘਰੇ ਜਾ ਰਹੇ ਸੀ ਨਾ, ਉਦੋਂ ਜਾ ਕੇ ਲਾਈਟ ਆਈ ਹੈ। ਤਾਂ ਸਾਰੀ ਵੀਡੀਓ ਹਨੇਰੇ 'ਚ ਬਣੀ ਹੈ ਜੋ ਸਾਡੇ ਘਰੇ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਇੱਥੇ ਮੈਂ ਹੋ ਜਾਊਂਗੀ ਫਟਾਫਟ ਤੋਂ ਰੈਡੀ, ਐਂਡ ਉਸ ਤੋਂ ਬਾਅਦ ਫਿਰ ਅਸੀਂ ਤਿਆਰੀ ਕਰਾਂਗੇ ਸਾਂਝੀ ਦੀ।
ਗਾਇਜ਼, ਮੰਮਾ ਕਰ ਰਹੇ ਨੇ ਅੱਜ ਜੋਤ ਰੈਡੀ, ਤੇ ਲਾਈਟ ਗਈ ਹੋਈ ਹੈ, ਤਾਂ ਕਰਕੇ ਪੂਰਾ ਹਨੇਰਾ ਪਿਆ ਹੈ, ਤਾਂ ਅਸੀਂ ਹੁਣ ਉੱਧਰ ਬੱਲਬ ਲਾਇਆ ਹੈ ਇੱਧਰਲੀ ਸਾਈਡ ਤੇ, ਠੀਕ ਹੈ।
ਆ ਰਿਹਾ ਸਹੀ?
ਹਾਂ, ਆ ਹੀ ਰਿਹਾ ਵਾ, ਬਟ ਥੋੜ੍ਹਾ ਫਿਰ ਵੀ ਹਨੇਰਾ ਆ ਰਿਹਾ ਵਾ, ਬਟ ਹੁਣ ਕੀ ਕਰ ਸਕਦੇ ਹਾਂ। ਹਾਂ, ਫਿਰ ਮੈਂ ਬ੍ਰਾਈਟਨੈਸ।
ਸੋ ਅੱਜ ਸੀ ਪ੍ਰਸ਼ਾਦ ਦੇ ਵਿੱਚ ਖੀਰ, ਤੇ ਇੱਥੇ ਨਾ ਹੁਣ ਬਸ ਮੰਮਾ ਜੋਤ ਦੀ ਤਿਆਰੀ ਕਰਨਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੋ ਵੀਡੀਓ ਆ, ਠੀਕ ਹੈ, ਉਹ ਥੋੜ੍ਹੇ ਹਨੇਰੇ 'ਚ ਬਣੂ ਬਣੀ ਹੋਈ ਹੈ because light ਨਹੀਂ ਸੀ, ਐਜ਼ I told you, ਠੀਕ ਹੈ। ਸੋ ਨੈਵਰ ਮਾਈਂਡ, ਓਕੇ।
ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਤੇਰਾ ਵੀਰ ਬੜਾ ਸਰਦਾਰ। ਰੋਟੀ ਖਾ ਲਾ ਬਰੋਟਿਆ ਵੇ, ਤੇਰੀਆਂ ਭੈਣਾਂ ਦੀਆਂ ਚੋਪੜੀਆਂ। ਪਹਿਲੀ ਆਰਤੀ ਕਰਾਂ ਤਿਆਰ, ਜਿਵੇਂ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਦੂਜੀ ਆਰਤੀ ਕਰਾਂ ਤਿਆਰ, ਜਿਵੇਂ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ।
ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਛੇਵੀਂ ਆਰਤੀ ਕਰਾਂ ਤੇਰਾ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਲੈ ਸਾਂਝੀ ਮਾਤਾ ਤੇਰੀ ਆਰਤੀ ਕਰਾਂ, ਲੈ ਚੰਦ ਸੂਰਜ ਤੁਹਾਡੀ ਆਰਤੀ ਕਰਾਂ, ਲੈ ਸਭ ਤਾਰਿਓ ਤੁਹਾਡੀ ਆਰਤੀ ਕਰਾਂ। ਆਰਤੀਆਂ ਦੀ ਆਰਤੀ ਕੋਈ ਦੀਵਟਿਆਂ ਦੀ ਲੋ, ਕਰਾਂ ਸਾਂਝੀ ਤੇਰੀ ਆਰਤੀ, ਮੇਰਾ ਪਾਰਨ ਤਾਰਨ ਹੋ। ਸਾਂਝੀ ਦੇ ਆਲੇ ਦਾਲੇ ਹਰੇ ਹਰੇ ਕਾਨੇ, ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੇ ਮਾਮੇ। ਸੱਤ ਮੇਰੇ ਭਤੀਜੇ ਭੈਣੋ, ਸੋਲਾਂ ਮੇਰੇ ਮਾਮੇ, ਸੱਤਾਂ ਦਾ ਮੈਂ ਵਿਆਹ ਰਚਾਇਆ, ਸੋਲਾਂ ਦੀ ਕੜਮਾਈ। ਸਾਂਝੀ ਦੇ ਆਲੇ ਦਾਲੇ ਚਿੱਟੇ ਚਿੱਟੇ ਪਤਾਸੇ, ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੇ ਚਾਚੇ। ਸੱਤ ਮੇਰੇ ਭਤੀਜੇ ਭੈਣੋ, ਸੋਲਾਂ ਮੇਰੇ ਚਾਚੇ, ਸੱਤਾਂ ਦਾ ਮੈਂ ਵਿਆਹ ਰਚਾਇਆ, ਸੋਲਾਂ ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ ਹਰੀ ਹਰੀ ਚਲਾਈ। ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੇ ਭਾਈ। ਸੱਤ ਮੇਰੇ ਭਤੀਜੇ ਭੈਣੋ, ਸੋਲਾਂ ਮੇਰੇ ਭਾਈ। ਸੱਤਾਂ ਦਾ ਮੈਂ ਵਿਆਹ ਰਚਾਇਆ, ਸੋਲਾਂ ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ ਚੌਲਾਂ ਦੀ ਮੁੱਠੀ। ਮੈਂ ਤੈਨੂੰ ਪੁੱਛਾਂ ਸਾਂਝੀ ਕੈ ਦਿਨਾਂ ਦੀ ਛੁੱਟੀ। ਨੌ ਦਿਨਾਂ ਦੀ ਛੁੱਟੀ ਭੈਣੋ, ਦਸਵਾਂ ਦੁਸਹਿਰਾ। ਗੜਬੜ ਗੜਬੜ ਗੱਡਾ ਜਾਵੇ, ਸਾਂਝੀ ਭੈਣ ਬੈਠੀ ਜਾਵੇ, ਖੁੱਦੂ ਵੀਰਾ ਚਲਾਉਂਦਾ ਜਾਵੇ, ਛਿੱਟਾ ਨੀ ਜਵਾਰ ਦਾ। ਗੜਬੜ ਗੜਬੜ ਗੱਡਾ ਜਾਵੇ, ਸਾਰੀਆਂ ਭੈਣਾਂ ਬੈਠੀਆਂ ਜਾਣ, ਸਾਰੇ ਵੀਰੇ ਚਲਾਉਂਦੇ ਜਾਣ, ਛਿੱਟਾ ਨੀ ਜਵਾਰ ਦਾ।
ਸਾਂਝੀ
ਤਾਂ ਮੰਗਦੀ ਸੱਜ ਪਰ ਗਹਿਣੇ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਪਰ ਗਹਿਣੇ। ਵੀਰਨ ਤਾਂ ਮੇਰਾ ਸੁਨਿਆਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਪਰ ਗਹਿਣੇ। ਤੂੰ ਲੈ ਮੇਰੀ ਸਾਂਝੀ ਸੱਜ ਪਰ ਗਹਿਣੇ। ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਵੀਰਨ ਤਾਂ ਮੇਰਾ ਵਣਜਾਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਵੀਰਨ ਤਾਂ ਮੇਰਾ ਲਾਲੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਵੀਰਨ ਤਾਂ ਮੇਰਾ ਗਊਆਂ ਦਾ ਪਾਣੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ। ਰੋਟੀ ਵੇਲਾ ਹੋਇਆ ਨੀ ਸੁਣ ਸਾਂਝੜੀਏ, ਰੋਟੀ ਕੌਣ ਪਕਾਵੇ ਨੀ ਸੁਣ ਸਾਂਝੜੀਏ। ਰੋਟੀ ਪਕਾਵੇ ਭਾਬੋ ਨੀ ਸੁਣ ਸਾਂਝੜੀਏ, ਭਾਬੋ ਗੋਦੀ ਗੀਗਾ ਨੀ ਸੁਣ ਸਾਂਝੜੀਏ। ਓਯੋ ਮੇਰਾ ਭਤੀਜਾ ਨੀ ਸੁਣ ਸਾਂਝੜੀਏ, ਭਤੀਜੇ ਪੈਰੀ ਘੜੀਆਂ ਨੀ ਸੁਣ ਸਾਂਝੜੀਏ। ਕਿਹੜੇ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ, ਨੀਲੇ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ।
ਨਾ ਲਾਈਟ ਗਈ ਹੋਈ ਆ, ਐਜ਼ I told you, ਠੀਕ ਹੈ। ਸੋ ਹੁਣ ਪੂਰਾ ਹਨੇਰਾ ਹੈ ਤੇ ਅੱਜ ਵੀਡੀਓ ਵੀ ਨਾ ਕਿ ਹਨੇਰੇ 'ਚ ਬਣੀ ਆ, ਨਹੀਂ ਤਾਂ ਨਾ ਕੀ ਹੈ, ਸਾਡੇ ਲਿਵਿੰਗ ਰੂਮ 'ਚ ਜ਼ਿਆਦਾ ਲਾਈਟਾਂ ਲੱਗੀਆਂ ਹੁੰਦੀਆਂ, ਨਹੀਂ ਤਾਂ ਰੋਸ਼ਨੀ ਹੁੰਦੀ ਆ, ਕੋਈ ਕਹਿ ਨਹੀਂ ਸਕਦਾ ਕਿ ਰਾਤ ਹੋਈ ਹੋਈ ਆ, ਠੀਕ ਹੈ। ਬਟ ਹੁਣ ਲਾਈਟ ਗਈ ਹੋਈ ਹੈ, ਚੰਗੀ ਤਰ੍ਹਾਂ ਹੀ ਗਈ ਹੋਈ ਹੈ। ਉਹਨੇ ਲਾਈਕ ਇੱਧਰਲਾ ਸਾਰਾ ਕੁਝ ਬੰਦ ਹੈ ਤੇ ਜਿਹੜਾ ਸਾਡੇ ਇੱਧਰਲਾ ਬੱਲਬ ਹੈ ਨਾ, ਜਿਹੜਾ ਇੱਥੇ ਲਗਾਇਆ, ਇਹ ਵੀ ਲਾਈਕ ਨਾ ਇਹਦੀ ਸਵਿਚ ਖਰਾਬ ਹੋ ਗਈ ਆ। ਦੇਖੋ, ਆਹ ਵਾ ਇਹਦੀ ਸਵਿਚ ਐਂਡ ਵੀ ਐਵੇਂ ਵੀ ਹੋਏ ਹੋਏ ਕੁਛ ਲਾਈਕ ਹੋ ਗਿਆ, ਗ- ਖਰਾਬ ਜਿਹੀ ਹੋ ਗਈ ਹੈ ਤੇ ਇਹਨੂੰ ਵੀ ਠੀਕ ਕਰਨ ਦਾ ਟਾਈਮ ਲੱਗ ਰਿਹਾ। ਤੇ ਦੂਜਾ ਮੇਰੀ ਅੱਜ ਮੈਂ ਕਲਾਸ ਵੀ ਅਟੈਂਡ ਕਰਨੀ ਸੀ ਆਪਣੀ, ਤਾਂ ਵੀ ਥੋੜ੍ਹਾ ਲੇਟ ਹੋ ਗਈ ਮੈਂ। ਸੋ ਯਾ, ਹੁਣ ਚੱਲਦੇ ਨੈਕਸਟ ਘਰੇ, let's go.
ਅਸੀਂ ਹੁਣ ਬਸ ਜਾਵਾਂਗੇ ਤੇ ਠੀਕ ਹੈ। ਤੇ ਮੈਨੂੰ ਐਵੇਂ ਲੱਗ ਰਿਹਾ ਸੀਗਾ ਕਿ ਘਰ ਦੇ ਨਾਲੋਂ ਜ਼ਿਆਦਾ ਲਾਈਟਿੰਗ ਇੱਥੇ ਸੀਗੀ, ਇੱਥੇ ਜ਼ਿਆਦਾ ਸਹੀ ਵੀਡੀਓ ਬਣਦੀ ਪਈ ਹੈ। ਤੇ ਇੱਧਰ ਮੰਮਾ ਵੀ ਵੀਡੀਓ ਬਣਾਈ ਸੀ, ਮੈਂ ਵੀ ਵੀਡੀਓ ਬਣਾਈ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਆ ਜਾਂਦੇ ਹਾਂ ਤੇ ਅਸੀਂ ਨਾ ਕਿ ਤੁਸੀਂ ਮੈਨੂੰ ਕਮੈਂਟ ਜ਼ਰੂਰ ਤੋਂ ਦੱਸਿਓ ਕਿ ਕੀ ਤੁਹਾਡੇ ਵੀ ਐਵੇਂ ਹੀ ਹੁੰਦਾ ਵਾ ਕਿ ਤੁਸੀਂ ਸਾਰੇ ਇੱਕ ਦੂਜੇ ਦੇ ਘਰੇ ਜਾਂਦੇ ਹੋ, ਠੀਕ ਹੈ, ਫਿਰ ਆਰਤੀ ਕਰਦੇ ਹੋ ਸਾਰੇ ਇਕੱਠੇ, ਲਾਈਕ ਰਲ ਮਿਲ ਕੇ, ਠੀਕ ਹੈ, ਪੂਜਾ ਕਰਦੇ ਹੋ? ਕਿਉਂਕਿ ਸਾਡੇ ਤਾਂ ਐਵੇਂ ਹੀ ਹੁੰਦਾ ਕਿ ਲਾਈਕ ਸਾਰੇ ਗਲੀ ਵਾਲੇ ਆਉਂਦੇ ਨੇ, ਸਾਰੇ ਇਕੱਠੇ ਪੂਜਾ ਕਰਦੇ ਨੇ, ਠੀਕ ਹੈ। ਡੱਬੀਆਂ ਵਗੈਰਾ ਲੈ ਕੇ ਆਉਂਦੇ ਹਾਂ ਪ੍ਰਸ਼ਾਦ ਪਾਉਣ ਲਈ, ਕਿ ਐਜ਼ I told you ਨਾ, ਪ੍ਰਸ਼ਾਦ ਬਹੁਤ ਜ਼ਿਆਦਾ ਹੁੰਦਾ।
ਗਾਇਜ਼, ਅਸੀਂ ਰਾਤ ਦੇ ਸਾਢੇ ਸੱਤ ਵਜੇ ਗਲੀ 'ਚ ਫਿਰਦੇ ਹਾਂ।
ਚੁਗਲੀਆਂ ਮਾਰਦੇ ਪਏ ਨੇ।
ਹਾਂ, ਸਾਂਝੀ ਸਾਂਝੀ ਦੀ ਆਰਤੀ ਕਰਨ ਗਏ ਹੋਏ ਸੀਗੇ, ਗੀਤ ਗਾ ਗਾ ਕੇ ਥੱਕ ਕੇ ਆ ਗਏ ਘਰੇ, ਹੁਣ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ।
ਆਹੋ, ਤਾਂ ਹੁਣ
ਅਰੇ ਇਹ ਮੈਡਮ ਨੂੰ ਸਿਖਾਉਣਾ ਪੈਣਾ ਹੈ ਨਾ ਜੈਸਮੀਨ ਨੂੰ ਰੋਟੀ ਬਣਾਉਣੀ। ਇਹ ਜੈਸਮੀਨ ਪਹਿਲੀ ਕੁੜੀ ਹੈ ਜਿਹੜੀ ਸੋਲਾਂ ਸਾਲ ਦੀ ਹੋ ਗਈ ਔਰ ਇਹਨੂੰ ਪਤਾ ਨਹੀਂ ਹੈਗਾ ਵੀ ਰੋਟੀ ਬੇਲੀ ਦੀ ਕਿੱਦਾਂ, ਪੇੜਾ ਕਿੱਦਾਂ ਦਾ ਕਰੀਦਾ, ਸੇਕੀ ਦਾ ਕਿੱਦਾਂ ਦਾ।
ਨਹੀਂ ਨਹੀਂ, ਮੈਂ ਇੱਕ ਵਾਰੀ ਕੀਤੀਆਂ, ਵੀਡੀਓ ਵੀ ਪਾਈ ਆ ਉਹ, ਬਸ ਉਹ ਥੋੜੀ ਕੱਚੀ ਰਹਿੰਦੀ, ਉਹ ਅੱਡ ਗੱਲ ਆ।
ਟੇਢੀ ਜੀ ਇੰਡੀਆ ਦਾ ਨਕਸ਼ਾ ਵੀ ਨਹੀਂ ਕਹਿ ਸਕਦੇ ਉਹ, ਜਾਪਾਨ ਦਾ ਨਕਸ਼ਾ, ਜਾਪਾਨ।
ਕੁਝ ਹੋਰ ਹੀ ਹੋ। ਹਾਂ, ਮੈਨੂੰ ਇੰਟਰਸਟ ਨਹੀਂ ਹੈਗਾ।